ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਕਾਫੀ ਦਿਨਾਂ ਤੋਂ ਬਾਅਦ ਵੀਡੀਓ ਲੈ ਕੇ ਆਏ ਹਾਂ। ਥੋੜ੍ਹਾ ਜਿਹਾ ਬਿਜ਼ੀ ਸੀ ਜੀ, ਇਸ ਕਰਕੇ ਵੀਡੀਓ ਨਹੀਂ ਪਾ ਸਕੇ। ਸੋ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ, ਨਵੀਂ ਹੀ ਕਲੈਕਸ਼ਨ ਲੈ ਕੇ ਆਏ ਹਾਂ। ਸਾਰੇ ਸਾਰੇ ਹੀ ਸੂਟ ਜੋ ਦੇਖੋਗੇ ਤੁਸੀਂ, ਅਲੱਗ-ਅਲੱਗ ਫੈਬਰਿਕ ਦੇ, ਅਲੱਗ-ਅਲੱਗ ਸਟਾਈਲ ਦੇ ਰਹਿਣ ਵਾਲੇ ਹੈਗੇ ਆ। ਸਭ ਦਾ ਪ੍ਰਾਈਸ ਵੀ ਡਿਫਰੈਂਟ ਹੈਗਾ। ਸੂਟ ਦੀ ਕਲੈਕਸ਼ਨ ਕਾਫੀ ਅੱਜ ਲੈ ਕੇ ਆਈ ਹਾਂ ਆਪਾਂ। ਪਾਰਟੀ ਵੇਅਰ ਕਲੈਕਸ਼ਨ ਲੈ ਕੇ ਆਏ ਹਾਂ। ਕਰਵਾ ਚੌਥ ਆਉਣ ਵਾਲਾ, ਅੱਗੇ ਫੈਸਟੀਵਲ ਸੀਜ਼ਨ ਸਟਾਰਟ ਹੋਣ ਵਾਲਾ, ਉਸ ਅਕੋਰਡਿੰਗ ਆਪਾਂ ਅੱਜ ਪਾਰਟੀ ਵੇਅਰ ਕਲੈਕਸ਼ਨ ਲੈ ਕੇ ਆਏ ਹਾਂ। ਸਾਰੇ ਦੇਖ ਸਕਦੇ ਹੋ, ਫੁਲਕਾਰੀ ਕਲੈਕਸ਼ਨ ਹੈ ਤਾਂ ਮਿਕਸ ਕਲੈਕਸ਼ਨ ਹੈ। ਪ੍ਰਾਈਸ ਸਭ ਦੇ ਅਲੱਗ ਨੇ, ਫੈਬਰਿਕ ਵੀ ਅਲੱਗ ਹੈ। ਸੋ ਇਹਨਾਂ ਦੀ ਡਿਟੇਲ ਦੇ ਲਈ ਤੁਸੀਂ ਮੈਨੂੰ ਪਰਸਨਲ ਦੇ ਵਿੱਚ ਮੈਸੇਜ ਕਰ ਸਕਦੇ ਹੈਗੇ ਹੋ WhatsApp ਦੇ ਉੱਪਰ। ਇਸ ਦਾ ਫੈਬਰਿਕ ਬਾਰੇ, ਰੇਟ ਬਾਰੇ ਸਾਰੀ ਜਾਣਕਾਰੀ WhatsApp 'ਤੇ ਲੈ ਸਕਦੇ ਹੈਗੇ। ਇਹ ਸ਼ਿਮਰ ਦਾ ਸੂਟ ਹੈ। ਇਹ ਹੈਗਾ ਜੀ ਔਰਗੈਂਜ਼ਾ ਦਾ ਸੂਟ ਹੈ। ਤੁਸੀਂ ਦੇਖ ਸਕਦੇ ਹੋ, ਤਿੱਲੇ ਦਾ ਵਰਕ ਕੀਤਾ ਹੋਇਆ, ਸੀਕੁਐਂਸ ਵਰਕ ਕੀਤਾ ਹੈ, ਸ਼ਿਮਰ ਦਾ ਹੈ। ਇਸ ਤੇ ਵੀ ਫੁੱਲ ਹੈਵੀ ਐਮਬ੍ਰੋਇਡਰੀ ਹੈ। ਦੁਪੱਟੇ ਤੇ ਵੀ ਕੱਟ ਵਰਕ ਤੇ ਪੂਰੀ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਸੂਟ ਹੈਗਾ। ਨੈਕਸਟ ਹੈਗਾ, ਇਹ ਵੀ ਔਰਗੈਂਜ਼ਾ ਦਾ ਸੂਟ ਰਹਿਣ ਵਾਲਾ, ਫੁੱਲ ਹੈਵੀ ਫਰੰਟ ਦੇਖ ਸਕਦੇ ਹੋ। ਇਹ ਕਾਟਨ ਦਾ ਸੂਟ ਹੈਗਾ। ਇਹ ਵੀ ਬਹੁਤ ਸੋਹਣਾ ਦੁਪੱਟਾ ਮਸਲੀਨ ਦਾ ਨਾਲ ਹੈਗਾ ਇਸ ਤੇ, ਤੇ ਸੀਕੁਐਂਸ ਵਰਕ ਕੀਤਾ ਹੋਇਆ, ਬਹੁਤ ਸੋਹਣਾ ਹੈਂਡ ਵਰਕ ਕੀਤਾ ਹੋਇਆ ਨੀਚੇ। ਇਹ ਫੁਲਕਾਰੀ ਦਾ ਤੁਸੀਂ ਦੇਖ ਸਕਦੇ ਹੋ, ਚਨੂਨ ਦਾ ਦੁਪੱਟਾ, ਬਾਟਮ ਤੇ ਵੀ ਵਰਕ ਆਏਗਾ। ਇਹ ਆਰਗੈਂਜ਼ਾ ਦਾ ਫੁੱਲ ਹੈਵੀ ਜਾਲ ਵਾਲਾ ਸ਼ਰਟ, ਨਾਲ ਦੁਪੱਟੇ ਤੇ ਵੀ ਵਰਕ ਹੈਗਾ, ਤੁਸੀਂ ਦੇਖ ਸਕਦੇ ਹੈਗੇ ਹੋ। ਇਹ ਆਪਣੇ ਕੋਲ ਔਰਗੈਂਜ਼ਾ 'ਚ ਵੀ ਹੈਗਾ, ਸ਼ਿਮਰ ਵਿੱਚ ਵੀ ਕਲੈਕਸ਼ਨ ਹੈਗੀ ਆ। ਸੋ ਸਾਰੀ ਮਿਕਸ ਮੈਚ ਕਲੈਕਸ਼ਨ ਆ। ਅੱਗੇ ਤੁਸੀਂ ਸੂਟ ਦੇਖੋਗੇ, ਉਹ ਵੀ ਬਹੁਤ ਜ਼ਿਆਦਾ ਸੋਹਣੇ ਨੇ। ਸਾਰੀ ਹੀ ਵੈਰਾਈਟੀ ਤੁਸੀਂ ਅੱਜ ਦੇਖ ਸਕਦੇ ਹੈਗੇ ਹੋ ਅਲੱਗ-ਅਲੱਗ ਤਰ੍ਹਾਂ ਦੀ। ਇਸ ਤਰ੍ਹਾਂ ਦੀ ਹੋਰ ਵੀ ਬਹੁਤ ਵੈਰਾਈਟੀ ਆਪਣੇ ਕੋਲ ਹੈਗੀ ਹੈ। ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ WhatsApp 'ਤੇ ਮੈਸੇਜ ਕਰਕੇ ਉੱਥੇ ਵੀ ਦੇਖ ਸਕਦੇ ਹੈਗੇ ਆ। ਆਪਣੇ ਕੋਲ ਸਭ ਸੂਟਸ ਅਵੇਲੇਬਲ ਹੈ ਹਰ ਫੈਬਰਿਕ ਦੇ ਵਿੱਚ। ਬੁਟੀਕ ਸਟਾਈਲ ਸੂਟਸ ਵੀ ਅਵੇਲੇਬਲ ਹੈ, ਰੈਡੀਮੇਡ ਕਲੈਕਸ਼ਨ ਵੀ ਅਵੇਲੇਬਲ ਆ। ਕਾਟਨ ਦੇ ਵਿੱਚ ਵੀ, ਮਸਲੀਨ ਕਾਟਨ ਦੇ ਵਿੱਚ ਵੀ, ਸ਼ਿਮਰ ਦੇ ਵਿੱਚ ਵੀ, ਚਨੂਨ ਸ਼ਿਫੋਨ ਦੇ ਵਿੱਚ ਵੀ, ਪ੍ਰਿੰਟਡ ਵੀ, ਹਰ ਤਰ੍ਹਾਂ ਦੀ ਜੋ ਕਲੈਕਸ਼ਨ ਆ ਆਪਣੇ ਕੋਲ ਤੁਹਾਨੂੰ ਮਿਲ ਜਾਏਗੀ। ਇਹ ਤੁਸੀਂ ਦੇਖ ਰਹੇ ਹੈਗੇ ਹੋ ਜਿਹੜੇ ਸੂਟ ਮੈਂ ਰਿਪੀਟ ਇੱਕ ਵਾਰੀ ਦਿਖਾ ਰਹੀ ਹੈਗੀ ਹੈ ਤੁਹਾਨੂੰ। ਇਹਨਾਂ ਦੇ ਵਿੱਚ ਕਲਰਸ ਆਪਸ਼ਨਸ ਹੋਰ ਮਿਲ ਜਾਣਗੇ, ਅਗਰ ਤੁਸੀਂ ਚਾਹੋਗੇ ਤਾਂ WhatsApp 'ਤੇ ਚੈੱਕ ਕਰ ਸਕਦੇ ਹੈਗੇ ਹੋ। ਐਂਡ ਇਹ ਵਾਲੇ ਕਲਰਸ ਵੀ ਬਹੁਤ ਪਿਆਰੇ ਨੇ ਤੇ ਅਵੇਲੇਬਲ ਨੇ। Full heavy party wear collection ਰਹਿਣ ਵਾਲੀ ਹੈਗੀ ਹੈ। ਤੁਸੀਂ ਦੇਖ ਸਕਦੇ ਹੋ, ਇਹ ਕਲਰਸ ਮੈਂ ਵਾਰ-ਵਾਰ ਦਿਖਾ ਰਹੀ ਹਾਂ। ਤਾਂ ਇਹ ਬਹੁਤ ਹੀ ਸੋਹਣੇ ਲਿਮਟਿਡ ਜਿਹੀ ਕਲੈਕਸ਼ਨ ਹੈਗੀ ਹੈ ਆਪਣੇ ਕੋਲ। ਅਗਰ ਆਰਡਰ ਕਰਨਾ ਹੋਏ ਕਰ ਸਕਦੇ ਹੋ, WhatsApp 'ਤੇ ਮੈਸੇਜ ਕਰ ਸਕਦੇ ਹੋ। ਇਹ ਵੀ ਬਹੁਤ ਸੋਹਣੇ ਪ੍ਰਿੰਟ ਹੈ, ਨਾਲ ਪਲੇਨ ਬਾਟਮ ਰਹਿਣ ਵਾਲੀ ਹੈ, ਕਰੇਪ ਦੀ ਬਾਟਮ ਰਹਿਣ ਵਾਲੀ ਹੈਗੀ ਹੈ, ਟੈਬੀ ਦਾ ਸ਼ਰਟ ਰਹਿਣ ਵਾਲਾ ਹੈਗਾ, ਬਹੁਤ ਹੀ ਸੋਹਣਾ। ਇਹ ਕਰੇਪ ਦੇ ਵਿੱਚ ਵੀ ਅਵੇਲੇਬਲ ਹੈ ਐਂਡ ਟੈਬੀ ਸਿਲਕ ਦੇ ਵਿੱਚ ਵੀ ਅਵੇਲੇਬਲ ਹੈ। ਪ੍ਰਿੰਟ ਬਹੁਤ ਹੀ ਪਿਆਰੇ ਨੇ।
ਇਹ ਇੱਕ ਸਿੰਪਲ ਸੋਬਰ ਜਿਹੀ ਕਲੈਕਸ਼ਨ ਆ, ਤੁਸੀਂ ਕਿਸੇ ਵੀ ਵੈਦਰ ਵਿੱਚ ਵੇਅਰ ਕਰ ਸਕਦੇ ਹੈਗੇ ਹੋ। ਇਹਨਾਂ ਨਾਲ ਦੁਪੱਟੇ ਵੀ ਤੁਸੀਂ ਐਡ ਕਰਵਾ ਸਕਦੇ ਹੋ ਜਾਂ ਖੁਦ ਲੈ ਸਕਦੇ ਹੈਗੇ ਹੋ। ਤਾਂ ਲੇਸਿਸ ਲਗਾ ਕੇ ਇਹ ਸੂਟ ਤੁਸੀਂ ਬਹੁਤ ਸੋਹਣੇ ਬਣਵਾ ਸਕਦੇ ਹੈਗੇ ਹੋ। ਬਹੁਤ ਹੀ ਸੋਹਣੇ ਐਸਕੇ ਬ੍ਰਾਂਡ ਦੇ ਸੂਟ ਰਹਿਣ ਵਾਲੇ ਹੈਗੇ ਨੇ। ਨੈਕਸਟ ਦੇਖੋ, ਬਹੁਤ ਹੀ ਸੋਹਣਾ ਇਹ ਟੈਬੀ ਲਾਈਨਿੰਗ ਦੇ ਵਿੱਚ ਫੈਬਰਿਕ ਸੀਗਾ, ਉਸ ਦੇ ਉੱਪਰ ਆਪਾਂ ਨੈਕ ਵਰਕ ਕੀਤਾ ਹੋਇਆ, ਐਮਬ੍ਰੋਇਡਰੀ ਕੀਤੀ ਹੋਈ ਹੈ, ਦੇਖ ਸਕਦੇ ਹੋ। ਵੀ ਸ਼ੇਪ ਦੇ ਵਿੱਚ ਬਾਟਮ ਤੇ ਵਰਕ ਆਏਗਾ। ਦੁਪੱਟਾ ਦੇਖੋ, ਬਹੁਤ ਸੋਹਣਾ ਲਾਈਨਿੰਗ ਵਾਲਾ, ਲੇਸਿਸ ਲੱਗੀ ਹੋਈ ਹੈ ਐਂਡ ਦੁਪੱਟੇ ਦੇ ਪੱਲਿਆਂ ਤੇ ਪੈਚ ਵਰਕ ਕੀਤਾ ਹੋਇਆ। ਸ਼ਰਟ ਦਾ ਤੁਸੀਂ ਦੇਖ ਸਕਦੇ ਹੈਗੇ ਹੋ, ਵਰਕ ਦੀ ਫਿਨਿਸ਼ਿੰਗ ਤੁਸੀਂ ਕਲੋਜ਼ਅਪ ਤੋਂ ਦੇਖ ਸਕਦੇ ਹੈਗੇ ਹੋ। ਬਹੁਤ ਹੀ ਵਧੀਆ ਸੂਟ, ਇਹ 1399 ਦਾ ਸੂਟ ਹੈਗਾ। ਐਂਡ ਨੈਕਸਟ ਦੇਖੋ ਤੁਸੀਂ, ਫੁੱਲ ਹੈਵੀ ਕਲੈਕਸ਼ਨ ਆ। ਦੇਖੋ, mauve colour, lavender, light lavender shade organza ਦੇ ਵਿੱਚ ਰਹਿਣ ਵਾਲਾ ਹੈਗਾ। ਇਹ ਵੀ ਔਰਗੈਂਜ਼ਾ ਦੇ ਵਿੱਚ ਵੀ ਹੈਗਾ ਐਂਡ ਕਾਟਨ ਦੇ ਵਿੱਚ ਵੀ ਅਵੇਲੇਬਲ ਆ। ਇਹ ਕਲਰ ਇੱਕ ਹੋਰ ਹੈ ਔਰਗੈਂਜ਼ਾ ਦੇ ਵਿੱਚ। ਤਾਂ ਸਾਰੇ ਕਲਰ ਬਹੁਤ ਅੱਛੇ ਨੇ। ਇਹ ਵੀ ਔਰਗੈਂਜ਼ਾ ਸ਼ਰਟ ਹੈ, ਉੱਪਰ ਚਿਕਨਕਾਰੀ ਦਾ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਡੀਸੈਂਟ ਜਿਹਾ ਲੁੱਕ ਐਂਡ ਕਲਰ ਹੈਗਾ, ਇੰਗਲਿਸ਼ ਸ਼ੇਡਸ ਹੈ। ਸੋ ਇਹ ਕਾਟਨ ਦੇ ਵਿੱਚ ਹੈ, ਕਾਟਨ ਦਾ ਦੁਪੱਟਾ ਮਸਟਰਡ ਕਲਰ। ਇਹ ਫੁੱਲ ਹੈਵੀ ਐਮਬ੍ਰੋਇਡਰੀ ਵਾਲਾ ਮੈਰੂਨ ਕਲਰ ਦਾ ਸ਼ਰਟ ਹੈ, ਨਾਲ ਦੁਪੱਟਾ ਵੀ ਤੁਸੀਂ ਦੇਖ ਸਕਦੇ ਹੋ। ਨੈਕਸਟ ਹੈ ਗਰਲਿਸ਼ ਆਈਟਮ, ਮਾਡਲ ਦੀ ਪਿਕ ਚੈੱਕ ਕਰ ਸਕਦੇ ਹੈਗੇ ਹੋ ਰੈਫਰੈਂਸ ਦੇ ਲਈ। ਨੈਕ ਤੇ ਐਮਬ੍ਰੋਇਡਰੀ, ਬਾਟਮ ਤੇ ਐਮਬ੍ਰੋਇਡਰੀ ਐਂਡ ਨਾਲ ਦੁਪੱਟਾ ਮਸਲੀਨ ਦਾ ਲਾਈਨਿੰਗ ਵਾਲਾ, ਸ਼ਾਈਨ ਵਾਲਾ, ਤਿੱਲੇ ਦੀ ਸ਼ਾਈਨ ਵਾਲਾ ਇਹ ਦੁਪੱਟਾ। ਇਹ ਤੁਸੀਂ ਮਾਡਲ ਦੀ ਪਿਕ ਚੈੱਕ ਕਰੋ ਰੈਫਰੈਂਸ ਦੇ ਲਈ ਵੀ ਬਣਿਆ ਹੋਇਆ ਸੂਟ ਇਸ ਤਰ੍ਹਾਂ ਦਾ ਬਣੇਗਾ। ਮੈਜੈਂਟਾ ਸ਼ੇਡ, ਰਾਣੀ ਸ਼ੇਡ, ਨੈਕਸਟ ਹੈ ਮਹਿਰੂਨ ਸ਼ੇਡ। ਸਾਰੇ ਕਲਰ ਬਹੁਤ ਲੇਟੈਸਟ ਕਲਰ ਨੇ ਜੋ ਕਿ ਨੈਕਸਟ ਵੈਦਰ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ ਈਜ਼ੀਲੀ। ਦੇਖੋ ਕਿੰਨਾ ਸੋਹਣਾ ਕੰਟਰਾਸਟ ਪੈਰਟ ਪਿੰਕ ਦਾ। ਨੈਕਸਟ ਆ ਗਿਆ ਬਨਾਰਸੀ ਜੀ। ਬਨਾਰਸੀ ਦੇ ਵਿੱਚ ਵੀ ਨਵੇਂ ਜਿਹੇ ਕਲਰ ਲੈ ਕੇ ਆਏ ਆ ਆਪਾਂ, ਥੋੜ੍ਹੀ ਜਿਹੀ ਐਕਸਟਰਾ ਕਲੈਕਸ਼ਨ ਲੈ ਕੇ ਆਏ ਹੈਗੇ ਆ। ਬਹੁਤ ਸੋਹਣੇ ਆਲ ਓਵਰ ਫੈਬਰਿਕ ਵੀ ਲੈ ਸਕਦੇ ਹੋ, ਓਨਲੀ ਸ਼ਰਟ ਵੀ ਲੈ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਆਉਂਦਾ ਹੈਗਾ। Plain shirt, sorry, plain bottom ਵੀ ਇਸ ਨਾਲ ਤੁਸੀਂ ਪੇਅਰ ਕਰ ਸਕਦੇ ਹੈਗੇ ਹੋ। ਸ਼ਰਟ ਪਲੱਸ ਬਾਟਮ ਮਿਲੇਗਾ ਤੁਹਾਨੂੰ। ਅਗਰ ਤੁਸੀਂ ਓਨਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਓਨਲੀ ਸ਼ਰਟ ਵੀ ਲੈ ਸਕਦੇ ਹੈਗੇ ਹੋ। ਇਹ ਬਹੁਤ ਸੋਹਣਾ ਸ਼ਿਮਰ ਫੈਬਰਿਕ ਦੇ ਨਾਲ ਪ੍ਰਿੰਟਡ ਬਹੁਤ ਹੀ ਪਿਆਰੇ ਸੂਟ। ਇਹ ਵੀ ਪਾਰਟੀ ਵੇਅਰ ਕਲੈਕਸ਼ਨ ਹੈਗੀ ਹੈ ਜੀ, ਬਹੁਤ ਸੋਹਣੀ। ਇਹ ਬਨਾਰਸੀ ਜਾਂ ਬਰੋਕੇਟ ਸਿਲਕ ਬੋਲ ਸਕਦੇ ਹੋ। ਇਸ ਵਿੱਚ ਕਲਰ ਬਹੁਤ ਹੀ ਸੋਹਣੇ ਜੋ ਬੇਸਿਕ ਸ਼ੇਡਸ ਹੁੰਦੇ ਨੇ, light and dark red and ਇੱਕ ਪੀਚ ਸ਼ੇਡ ਹੈਗਾ ਬਹੁਤ ਹੀ ਪਿਆਰਾ। ਤਾਂ ਇਸ ਵਿੱਚ ਜੋ ਵੀ ਕਲਰ ਹੈ, ਆਲਵੇਜ਼ ਟਰੈਂਡ ਦੇ ਵਿੱਚ ਰਹਿੰਦੇ ਨੇ। ਇਹ ਫੈਬਰਿਕ ਵੀ ਆਲਵੇਜ਼ ਟਰੈਂਡ ਦੇ ਵਿੱਚ ਰਹਿੰਦਾ, ਇਹਨਾਂ ਦਾ ਟਰੈਂਡ ਕਦੇ ਵੀ ਨਹੀਂ ਜ਼ਿਆਦਾ। ਸੋ ਇਹਨਾਂ ਬਾਰੇ ਤੁਸੀਂ ਫੁੱਲ ਇਨਫੋਰਮੇਸ਼ਨ WhatsApp 'ਤੇ ਲੈ ਸਕਦੇ ਹੋ, ਪ੍ਰਾਈਸ ਜਾਣ ਸਕਦੇ ਹੋ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਰੈਡੀਮੇਡ ਕਲੈਕਸ਼ਨ ਵੀ ਅਵੇਲੇਬਲ ਹੈ, ਸਾਈਜ਼ਸ ਦੇਖੋ। ਨੈਕਸਟ ਹੈ ਫੁਲਕਾਰੀ ਦੇ ਸੂਟ ਆ ਗਏ, ਜੋ ਕਿ ਬਹੁਤ ਸੋਹਣਾ ਡਿਜ਼ਾਈਨ ਆਪਣਾ ਸੁਪਰ ਡੁਪਰ ਹਿੱਟ ਹੋਇਆ। ਇਹ ਆਪਾਂ ਖੁਦ ਰੈਡੀ ਕਰਦੇ ਹੈਗੇ ਆ, ਮਸ਼ੀਨ ਵਰਕ ਰਾਹੀਂ ਕਰਦੇ ਹਾਂ। ਦੇਖੋ ਯੈਲੋ ਕਲਰ ਕਿੰਨਾ ਪਿਆਰਾ ਹੈ। ਨੈਕਸਟ ਦੇਖੋ, full heavy party wear suit ਹੈਗਾ, ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ। ਇਹ ਫੁੱਲੀ ਡਰੈਸ ਹੈਗੀ ਹੈ ਜੀ, ਐਕਸਲ ਸਾਈਜ਼ ਤੱਕ ਹੈਗੀ ਹੈ। ਨੈਕਸਟ ਇਹ ਅਗੇਨ ਫੁਲਕਾਰੀ ਸੂਟ ਆ ਗਿਆ। ਨੈਕਸਟ ਔਰਗੈਂਜਾ ਦੇ ਸੂਟ, ਫੁੱਲ ਹੈਵੀ ਐਮਬ੍ਰੋਇਡਰੀ, ਦੇਖੋ ਨੈਕ ਬਣਿਆ ਹੋਇਆ ਐਂਡ ਇੱਕ ਸਾਈਡ ਤੇ ਫਲਾਵਰ ਵਰਕ, ਬਹੁਤ ਹੀ ਸੋਹਣਾ ਡੀਸੈਂਟ ਜਿਹਾ ਕਲਰ, ਬਹੁਤ ਪਿਆਰੇ ਨੇ ਇਸ ਫੈਬਰਿਕ ਦੇ ਵਿੱਚ, ਬਹੁਤ ਹੀ ਸੋਹਣੇ ਡਿਜ਼ਾਈਨ ਹੈ, ਬਿਲਕੁਲ ਡਿਜ਼ਾਈਨਰ ਪੀਸ ਹੈਗਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਦੁਪੱਟੇ ਨੂੰ ਲੇਸ ਲੱਗੀ ਹੈ, ਪਿਓਰ ਦਾ ਦੁਪੱਟਾ ਰਹਿਣ ਵਾਲਾ ਹੈਗਾ, ਬਹੁਤ ਹੀ ਅੱਛਾ ਸੂਟ 'ਚ ਕਲਰ ਵੀ ਬਹੁਤ ਹੀ ਪਿਆਰੇ ਨੇ। ਸੋ ਇਹਨਾਂ ਵਿੱਚੋਂ ਜੋ ਵੀ ਸੂਟ ਤੁਸੀਂ ਲੈਣਾ ਹੋਏ ਲੈ ਸਕਦੇ ਹੈਗੇ ਹੋ। ਸਕਰੀਨਸ਼ੋਟ ਲੈ ਕੇ ਜੋ ਨੰਬਰ ਸਕਰੀਨ ਤੇ ਦੇਵਾਂਗੇ, ਡਿਸਕ੍ਰਿਪਸ਼ਨ ਦੇ ਵਿੱਚ ਦੇਵਾਂਗੇ, ਉਸ ਨੰਬਰ ਤੇ ਤੁਸੀਂ ਮੈਸੇਜ ਕਾਲ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇਹ ਦੇਖੋ, ਫੁੱਲ ਹੈਵੀ ਪਾਕਿਸਤਾਨੀ ਲੁੱਕ ਵਾਲਾ ਥੋੜ੍ਹਾ ਜਿਹਾ ਸੂਟ ਰਹਿਣ ਵਾਲਾ ਹੈ। ਨੈਕਸਟ ਹੈ ਬੰਦਨੀ ਜੈਪੁਰੀ ਵਿੱਚ ਸੂਟ ਰਹਿਣ ਵਾਲੇ ਨੇ। ਨੈਕ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ, ਦੁਪੱਟੇ ਨੂੰ ਲੇਸ ਲੱਗੀ ਹੋਈ ਹੈ ਬਹੁਤ ਸੋਹਣੀ। ਤਾਂ ਇਹ ਸੂਟ ਵੀ ਬਹੁਤ ਹੀ ਪਿਆਰੇ ਨੇ। ਦੇਖੋ ਮਿਰਰ ਵਰਕ ਵਾਲਾ ਸੂਟ ਕਿੰਨਾ ਸੋਹਣਾ ਹੈ ਜੀ। ਨੈਕਸਟ ਅਗੇਨ ਆ ਗਿਆ ਬੰਦਨੀ ਵਾਲਾ, ਬੰਦੇਜੀ, ਸੋਰੀ, ਜੈਪੁਰੀ ਬੰਦੇਜੀ ਡਿਜ਼ਾਈਨ ਕਹਿ ਦਿੰਦੇ ਆ ਇਸ ਨੂੰ। ਸੋ ਇਹਨਾਂ ਚੋਂ ਜਿਹੜੇ ਵੀ ਤੁਹਾਨੂੰ ਕਲਰ ਪਸੰਦ ਹੈ ਲੈ ਸਕਦੇ ਹੋ। ਨੈਕਸਟ ਦੇਖੋ, orange shade, full hand work, neck ਘੇਰਾ, ਚਾਕ, ਬਾਟਮ ਤੇ ਵਰਕ ਹੈਗਾ, ਦੁਪੱਟੇ ਤੇ ਹੈਗਾ, ਹੈਂਡ ਵਰਕ ਕੀਤਾ ਹੋਇਆ। ਔਰੇਂਜ ਸ਼ੇਡ ਸੋਲੋ ਪੀਸ ਹੈ ਜੀ, ਬਹੁਤ ਹੀ ਪਿਆਰਾ ਕਲਰ, ਦੇਖੋ ਕਿੰਨਾ ਸੋਹਣਾ ਹੈਗਾ। ਨੈਕਸਟ ਮਜੈਂਟਾ ਸ਼ੇਡ, ਇਹ ਵੀ ਡੀਸੈਂਟ ਜੀ ਲੁੱਕ, ਅਲੱਗ ਐਕਸਟਰਾ ਆਰਡੀਨਰੀ ਅੰਬੀ ਦਾ ਡਿਜ਼ਾਈਨ, ਮਿਰਰ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਕਲਰ ਦੇਖੋ। ਨੈਕਸਟ ਇਹਦੇ ਵਿੱਚ ਫਰੋਜ਼ੀ ਸ਼ੇਡ ਹੈਗਾ। ਨੈਕਸਟ ਇਹਦੇ ਵਿੱਚ ਇੱਕ ਹੋਰ ਸ਼ੇਡ ਆ, ਦੇਖੋ ਕਿੰਨੀ ਸੋਹਣਾ ਗ੍ਰੇਸ ਹੈ, ਪ੍ਰਿੰਟਡ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ ਪ੍ਰਿੰਟਡ ਸ਼ਰਟ ਦੇ ਉੱਪਰ। ਨੈਕਸਟ ਹੈ ਜੀ, ਇਹ ਬਾਟਮ ਕਾਟਨ ਦੀ ਹੈ, ਸ਼ਰਟ ਹੈ, ਬਹੁਤ ਹੀ ਸੋਹਣਾ ਨਾਲ ਦੁਪੱਟਾ ਹੈ। ਪ੍ਰਾਈਸ ਸਿਰਫ ਇਸ ਦਾ 500 ਰੁਪੀਜ਼ ਹੈ। ਇਸ ਦਾ ਪ੍ਰਾਈਸ ਸਿਰਫ 500 ਰੁਪੀਜ਼। ਜਿਨ੍ਹਾਂ ਨੇ ਵੀ ਆਰਡਰ ਕਰਨਾ ਹੋਵੇ ਜਲਦੀ ਕਰ ਸਕਦੇ ਹੈਗੇ ਹੋ। ਇਹ ਆਪਾਂ ਸੇਲ ਲਗਾਈ ਹੋਈ ਹੈ ਇਸ ਦੇ ਕਾਟਨ ਦੇ ਸੂਟ ਦੀ। ਨੈਕਸਟ ਤੁਹਾਨੂੰ ਫੁੱਲ ਡਰੈਸਿਸ ਮਿਲ ਜਾਣਗੀਆਂ ਰੈਡੀ, ਬਹੁਤ ਹੀ ਵਧੀਆ। 1700-1800 ਦੇ ਰੇਂਜ ਦੇ ਵਿੱਚ ਤੁਹਾਨੂੰ ਫੁੱਲੀ ਸਟਿਚ ਡਰੈਸਿਸ ਮਿਲ ਜਾਣਗੀਆਂ। ਆਪਣੇ ਸਾਈਜ਼ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ, ਐਮ, ਲਾਰਜ, ਐਲ, XL, double XL, triple XL, 4XL, 5XL, ਤਾਂ ਐਮ ਤੋਂ ਸਟਾਰਟ ਹੋ ਕੇ ਤੁਸੀਂ ਡਬਲ, ਟ੍ਰਿਪਲ ਐਕਸਲ ਤੱਕ ਸਾਈਜ਼ਸ ਲੈ ਸਕਦੇ ਹੋ। ਦੇਖੋ, ਫੁੱਲੀ ਸਟਿਚ ਆਉਣਗੇ, ਨਾਲ ਪਲਾਜ਼ੋ ਸ਼ਰਟ। ਨੈਕਸਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਐਂਡ ਪ੍ਰਿੰਟ ਨਹੀਂ ਹੈ, ਸੌਰੀ, ਵਰਕ ਕੀਤਾ ਹੋਇਆ। ਦੇਖੋ, ਨੈਕ ਤੇ ਐਮਬ੍ਰੋਇਡਰੀ ਕੀਤੀ ਹੋਈ ਆ ਬਹੁਤ। ਦੁਪੱਟਾ ਦੇਖੋ, ਗੋਟਾ ਪੱਤੀ ਦਾ ਵਰਕ ਕਰਕੇ ਦੁਪੱਟੇ ਨੂੰ ਲੇਸ ਲੱਗੀ ਹੋਈ ਹੈ, ਕਿੰਨਾ ਸੋਹਣਾ ਹੈਗਾ। ਇਹ ਗੋਟਾ ਪੱਤੀ ਦਾ ਵਰਕ ਕੀਤਾ ਹੋਇਆ ਦੇਖੋ ਸੂਟ ਦੇ ਉੱਤੇ, ਬਹੁਤ ਸੋਹਣਾ, ਦੁਪੱਟਾ ਵੀ ਬਹੁਤ ਪਿਆਰਾ। ਇਹ ਸੂਟ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਆ, ਸਭ ਤੋਂ ਜ਼ਿਆਦਾ ਡਿਮਾਂਡ ਹੈ, ਡਿਜ਼ਾਈਨਰ ਪੀਸਿਸ ਹੁੰਦੇ ਆ ਜੀ ਇਹ। ਨੈਕਸਟ ਆ ਗਿਆ ਥੋੜਾ ਲੋ ਲੈਵਲ ਦੇ ਸੂਟਸ, ਘੱਟ ਰੇਂਜ ਵਾਲੇ। ਆ ਦੇਖੋ, ਇਹ ਕਿੰਨਾ ਪਿਆਰਾ ਸੂਟ ਹੈ ਜੀ, ਬਿਲਕੁਲ ਡਿਫਰੈਂਟ ਹੈਂਡ ਵਰਕ ਕੀਤਾ ਹੈ, ਫੁੱਲੀ ਪਰਲ ਵਰਕ ਕੀਤਾ ਹੋਇਆ, ਬਹੁਤ ਸੋਹਣਾ ਡਬਲ ਸ਼ੇਡ। ਇਹ ਵਾਲਾ ਆਪਾਂ ਸੂਟ ਖੁਦ ਰੈਡੀ ਕੀਤਾ ਸੀ, ਬਹੁਤ ਹੀ ਪਿਆਰਾ। ਤਾਂ ਇਹਨਾਂ 'ਚੋਂ ਜਿਹੜੇ ਵੀ ਸੂਟ ਤੁਸੀਂ ਲੈਣੇ ਚਾਹੋ, ਲੈ ਸਕਦੇ ਹੈਗੇ ਹੋ। Cash on delivery ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਆਨਲਾਈਨ ਹੀ ਕਰਨੀ ਪਊਗੀ। ਪੇਮੈਂਟ ਤੁਹਾਨੂੰ ਐਡਵਾਂਸ 'ਚ ਆਨਲਾਈਨ ਕਰਨੀ ਪਊਗੀ ਜੀ। ਤੁਸੀਂ ਗੂਗਲ ਪੇ, ਪੇਟੀਐਮ, ਫੋਨਪੇ ਕਰ ਸਕਦੇ ਹੈਗੇ। ਇਹ ਹੈਗਾ ਜੀ ਵੈਲਵਟ ਦਾ ਸੂਟ, ਉੱਪਰ ਐਮਬ੍ਰੋਇਡਰੀ। ਇਹ ਦੇਖੋ, ਪੇਂਟ ਵਾਲਾ ਬਹੁਤ ਵਿਦ ਹੈਂਡ ਵਰਕ। ਦੇਖੋ, ਕੱਟ ਪਾਈਪਸ ਦਾ ਉੱਪਰ ਦੇਖੋ ਫਿਨਿਸ਼ਿੰਗ ਕੀਤੀ ਹੋਈ ਹੈ ਪੇਂਟ ਦੇ ਉੱਪਰ, ਨਾਲ ਦੁਪੱਟਾ ਹੈ ਦੇਖੋ ਮਸਲੀਨ ਦਾ, ਬਹੁਤ ਹੀ ਪੂਰਾ ਲਾਈਨਿੰਗ ਮਸਲੀਨ, ਨੈਕ ਤੇ ਵੀ ਐਮਬ੍ਰੋਇਡਰੀ ਆ, ਬਹੁਤ ਹੀ ਸੋਹਣਾ। ਨੈਕਸਟ ਇਹ ਵੀ ਮਸਲੀਨ ਕਾਟਨ ਦਾ ਦੁਪੱਟਾ ਰਹਿਣ ਵਾਲਾ ਤੇ ਸੂਟ ਹੈ। ਇਹ ਤੁਸੀਂ ਟੈਬੀ ਲਾਈਨਿੰਗ ਦੇ ਵਿੱਚ ਵੀ ਹੈਗਾ ਸ਼ਰਟ ਸੂਟ ਪੇਂਟ ਵਾਲਾ। ਸੋ ਕਿਸੇ ਫੈਬਰਿਕ ਤੇ ਵੀ ਲੈਣਾ ਹੋਵੇ, ਲੈ ਸਕਦੇ ਹੋ। ਸਭ ਦੇ ਪ੍ਰਾਈਜ਼ਸ ਡਿਫਰੈਂਟ ਹੈ ਜੀ। ਸੋ ਅੱਜ ਇੰਨਾ ਟਾਈਮ ਨਹੀਂ ਸੀਗਾ ਮੈਂ ਪ੍ਰਾਈਜ਼ਸ ਵੀ ਤੁਹਾਨੂੰ ਮੈਂਸ਼ਨ ਕਰ ਸਕਾਂ, ਤਾਂ ਪਲੀਜ਼ ਤੁਹਾਨੂੰ ਜਿਹੜਾ ਸੂਟ ਪਸੰਦ ਆਉਂਦਾ, ਉਸ ਦਾ ਪ੍ਰਾਈਸ ਤੁਸੀਂ ਮੈਨੂੰ WhatsApp 'ਤੇ ਪੁੱਛ ਸਕਦੇ ਹੈਗੇ ਹੋ। ਤੇ ਇੱਕ ਵਾਰ ਫਿਰ ਦੱਸ ਦਵਾਂ ਵੀ cash on delivery ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਪਹਿਲਾਂ ਹੀ ਕਰਨੀ ਪੈਂਦੀ ਹੈ। ਪੇਮੈਂਟ ਕਰਕੇ ਅਸੀਂ ਤੁਹਾਡਾ ਆਰਡਰ ਬੁੱਕ ਕਰਦੇ ਹਾਂ ਤੇ 7 ਦਿਨਾਂ ਦੇ ਵਿੱਚ ਸੂਟ ਤੁਹਾਨੂੰ ਮਿਲ ਜਾਏਗਾ। ਵਰਕਿੰਗ ਡੇਜ਼ ਦੇ ਵਿੱਚ, ਸੈਟਰਡੇ ਸੰਡੇ ਆਫ ਹੁੰਦਾ, ਨਹੀਂ ਤਾਂ ਤੁਹਾਨੂੰ 10 ਦਿਨ ਦੇ ਵਿੱਚ ਵਿੱਚ ਸੂਟ ਤੁਹਾਡੇ ਐਡਰੈਸ ਤੁਸੀਂ ਜੋ ਦਿਓਗੇ ਪ੍ਰੋਪਰ, ਉੱਥੇ ਮਿਲ ਜਾਏਗਾ। ਕਿਸੇ ਵੀ ਪਿੰਡ, ਸ਼ਹਿਰ, ਕਸਬੇ ਕਿਤੇ ਵੀ ਭੇਜੋਗੇ ਤਾਂ ਉਹ ਐਡਰੈਸ ਤੁਹਾਡੇ ਤੱਕ, ਉਸ ਐਡਰੈਸ 'ਤੇ ਤੁਹਾਡੇ ਤੱਕ ਸੂਟ ਪਹੁੰਚਾ ਦਿੱਤਾ ਜਾਏਗਾ। ਆਹ ਦੇਖੋ, ਬਹੁਤ ਸੋਹਣੇ ਕਾਟਨ ਦੇ ਸੂਟ ਸੀਗੇ, ਨਾਲ ਦੁਪੱਟੇ ਸੀਗੇ ਜੋ ਲਾਈਨਿੰਗ ਵਾਲੇ। ਇਹ ਹੈਗੇ ਆ ਜੀ ਕਰੇਪ ਦੇ ਸੂਟ, ਨਾਲ ਚਨੂਨ ਦੇ ਦੁਪੱਟੇ ਰਹਿਣ ਵਾਲੇ ਨੇ। ਐਮਬ੍ਰੋਇਡਰੀ ਤੁਸੀਂ ਕੀਤੀ ਹੋਈ ਆ, ਦੇਖ ਸਕਦੇ ਹੋ, ਲੇਸਿਸ ਲੱਗੀਆਂ ਹੋਈਆਂ, ਦੁਪੱਟੇ ਨੂੰ ਫੁੱਲ ਫਿਨਿਸ਼ਿੰਗ ਦਿੱਤੀ ਹੋਈ ਆ ਲੇਸਿਸ ਲਗਵਾ ਕੇ। ਤਾਂ ਬਹੁਤ ਸੋਹਣੇ ਕਲਰ ਨੇ, ਫੁੱਲ ਪਾਰਟੀ ਵੇਅਰ ਕਲੈਕਸ਼ਨ ਅਸੀਂ ਤੁਹਾਨੂੰ ਮੋਸਟਲੀ ਅਸੀਂ ਦਿਖਾ ਰਹੇ ਹੈਗੇ ਆ। ਅਗਰ ਤੁਸੀਂ ਆਰਡਰ ਕਰਨਾ ਚਾਹੋ ਤਾਂ ਕਰ ਸਕਦੇ ਹੋ। ਇਹ ਟੈਬੀ ਲਾਈਨਿੰਗ ਦਾ ਫੈਬਰਿਕ ਪ੍ਰਿੰਟਡ ਹੈਗਾ, ਆਲ ਓਵਰ ਸੂਟ ਹੈਗਾ, ਬਹੁਤ ਹੀ ਸੋਹਣਾ। ਪ੍ਰਾਈਸ 600 ਰੁਪੀਜ਼ ਹੈ ਓਨਲੀ, ਫ੍ਰੀ ਸ਼ਿਪਿੰਗ ਆ ਆਲ ਓਵਰ ਇੰਡੀਆ ਦੇ ਵਿੱਚ, ਕਿਤੇ ਵੀ ਬੈਠ ਕੇ ਆਰਡਰ ਕਰ ਸਕਦੇ ਹੋ। ਅਗਰ ਤੁਹਾਨੂੰ ਸਾਡੀ ਕਲੈਕਸ਼ਨ ਵਧੀਆ ਲੱਗਦੀ ਹੈ, ਪਲੀਜ਼ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੈਗੇ ਹੋ, ਐਂਡ ਨੈਕਸਟ ਵੀਡੀਓ ਆਪਾਂ ਕਿਹੋ ਜਿਹੇ ਸੂਟਾਂ ਤੇ ਲੈ ਕੇ ਆਈਏ, ਇਹ ਵੀ ਦੱਸਿਆ ਕਰੋ।
ਜੋ ਵੀ ਤੁਹਾਡੀ ਚੋਇਸ ਹੋਏਗੀ, ਉਸ ਅਕੋਰਡਿੰਗ ਆਪਾਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ, ਦਿਲੋਂ ਧੰਨਵਾਦ ਹੈ। ਐਂਡ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਜੋ ਮੇਰੀ ਵੀਡੀਓ ਦੇਖਦੇ ਨੇ, ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਐਂਡ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਰਿਕੁਐਸਟ ਆ ਵੀ ਨੈਕਸਟ ਵੀਡੀਓ ਦੇ ਲਈ, ਫੈਸਟੀਵਲ ਸੀਜ਼ਨ ਦੇ ਵਿੱਚ ਆਫਰਸ ਦੇ ਲਈ ਤੁਸੀਂ ਨਵੇਂ ਨਵੇਂ ਸੂਟਸ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਸ਼ੇਅਰ, ਲਾਈਕ, ਕਮੈਂਟ ਵੀ ਕਰ ਦਿਆ ਕਰਿਓ। ਐਂਡ ਜਿਨ੍ਹਾਂ ਨੇ ਕੀਤਾ ਸੀ ਜਾਂ ਹਮੇਸ਼ਾ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਦਿਲੋਂ ਧੰਨਵਾਦ ਹੈਗਾ ਜੀ। ਨੰਬਰ ਸਕਰੀਨ ਤੇ ਮੈਂਸ਼ਨ ਹੈ ਆਰਡਰ ਵਾਲਾ।